ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸੋਸ਼ਲ ਮੀਡੀਆ ਦੇ ਉੱਪਰ ਭਾਬੀ Kamal kaur ਦੇ ਨਾਮ ਨਾਲ ਮਸ਼ਹੂਰ ਇੱਕ ਔਰਤ, ਜਿਸ ਦਾ ਓਰੀਜਨਲ ਨਾਮ ਕੰਚਨ ਕੁਮਾਰੀ ਹੈ, ਉਸ ਦੀ ਬੀਤੇ ਦਿਨੀ ਮੌਤ ਹੋ ਗਈ। ਉਸ ਦੀ ਲਾਸ਼ ਮਿਲੀ ਹੈ ਉਹਦੀ ਆਪਣੀ ਹੀ ਗੱਡੀ ਦੇ ਵਿੱਚੋਂ। ਚੰਡੀਗੜ੍ਹ ਤੋਂ ਬਠਿੰਡਾ ਹਾਈਵੇ ਦੇ ਉੱਪਰ ਗੱਡੀ ਬੰਦ ਪਈ ਸੀ ਤੇ ਉਹਦੇ ਵਿੱਚੋਂ ਉਹਦੀ ਲਾਸ਼ ਮਿਲੀ ਹੈ। ਪਰ ਹੁਣ ਇੱਕ ਹੋਰ ਖਬਰ ਆ ਰਹੀ ਹੈ, ਕਹਿੰਦੇ ਕਿ ਜਿੱਥੇ ਉਹਦੇ ਫੈਨ ਆ ਜਿਹੜੇ, ਉਹ ਤਾਂ ਚਲੋ ਉਹਦੀ ਮੌਤ ਤੋਂ ਥੋੜ੍ਹੇ ਜਿਹੇ ਦੁਖੀ ਹੈਗੇ ਆ, ਪਰ ਜਿਹੜੇ ਆਮ ਲੋਕ ਨੇ ਉਹ ਉਹਦੀ ਮੌਤ ਤੋਂ ਉਹਨਾਂ ਨੂੰ ਕੋਈ ਦੁੱਖ ਨਹੀਂ ਹੋਇਆ, ਸਗੋਂ ਉਹ ਤਾਂ ਖੁਸ਼ ਨੇ, ਹੱਸ ਰਹੇ ਨੇ। ਇੱਦਾਂ ਪਹਿਲੀ ਵਾਰ ਹੋਇਆ ਕਿ ਕਿਸੇ ਦੀ ਮੌਤ ਦੇ ਉੱਪਰ ਖੁਸ਼ੀ ਪ੍ਰਗਟਾਈ ਜਾ ਰਹੀ ਹੈ ਤੇ ਲੋਕਾਂ ਦਾ ਕਹਿਣਾ ਕਿ ਇਹਨੇ ਕੋਈ ਚੰਗਾ ਕੰਮ ਨਹੀਂ ਸੀ ਕੀਤਾ, ਅਸੀਂ ਕਿਉਂ ਦੁਖੀ ਹੋਈਏ ਇਹਦੀ ਮੌਤ ਦੇ ਉੱਪਰ, ਕਿਉਂਕਿ ਇਹ ਸੋਸ਼ਲ ਮੀਡੀਆ ਦੇ ਉੱਪਰ ਗੰਦ ਪਾਉਂਦੀ ਸੀ, ਅਸ਼ਲੀਲ ਵੀਡੀਓ ਪਾਉਂਦੀ ਸੀ, ਆਪਣੇ ਆਪ ਨੂੰ ਹਵਸ ਦੀ ਭੁੱਖੀ ਇੱਕ ਔਰਤ ਦੀ ਤਰ੍ਹਾਂ ਪੇਸ਼ ਕਰਕੇ ਮਸ਼ਹੂਰ ਹੋਈ ਸੀਗੀ। ਮਸ਼ਹੂਰ ਹੋਣਾ ਮਾੜੀ ਗੱਲ ਨਹੀਂ ਆ, ਪਰ ਮਸ਼ਹੂਰ ਹੋਣ ਦਾ ਵੀ ਇੱਕ ਸਲੀਕਾ ਹੁੰਦਾ ਹੈ ਤੇ ਜੋ ਤਰੀਕਾ ਇਹਨੇ ਫੜਿਆ ਸੀਗਾ ਉਹ ਬਿਲਕੁਲ ਵੀ ਚੰਗਾ ਨਹੀਂ ਸੀਗਾ। ਇਸ ਲਈ ਲੋਕਾਂ ਦਾ ਕਹਿਣਾ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ ਇਹਦੇ ਮਰਨ ਨਾਲ। ਕਈਆਂ ਨੇ ਤਾਂ ਇੱਥੋਂ ਤੱਕ ਲਿਖ ਦਿੱਤਾ ਕਿ ਚੰਗਾ ਹੋਇਆ ਕਿ ਇਹ ਇਸ ਦੁਨੀਆ ਤੋਂ ਚਲੀ ਗਈ। ਖੈਰ, ਭਾਵੇਂ ਅਗਲਾ ਜਿਹੋ ਜਿਹਾ ਮਰਜ਼ੀ ਹੋਵੇ, ਆਪਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ। ਤੇ ਉਹ ਕਹਿੰਦੇ ਹੁੰਦੇ ਨੇ ਨਾ ਕਿ ਮਸ਼ਹੂਰ ਹੋਵੋ, ਪਰ ਮਸ਼ਹੂਰ ਹੋਣ ਦੇ ਚੱਕਰ ਵਿੱਚ ਇੰਨੇ ਵੀ ਬਦਨਾਮ ਨਾ ਹੋ ਜਾਓ ਕਿ ਲੋਕ ਤੁਹਾਡੀ ਮੌਤ ਦੇ ਉੱਪਰ ਦੁਖੀ ਹੋਣ ਦੀ ਬਜਾਏ ਖੁਸ਼ ਹੋਣ। ਤੇ ਇਹ ਸੇਮ ਚੀਜ਼ ਹੈ ਜਿਹੜੀ ਇਹ ਭਾਬੀ Kamal kaur ਦੇ ਨਾਲ ਜਿਹੜੀ ਹੁਣ ਹੋ ਰਹੀ ਹੈ। ਬਾਕੀ ਉਹਦੀ ਭੈਣ ਦਾ ਕਹਿਣਾ ਕਿ ਉਹ ਆਪਣੀ ਗੱਡੀ ਨੂੰ ਰਿਪੇਅਰ ਕਰਾਉਣ ਲਈ ਗਈ ਸੀਗੀ ਤੇ ਉਸ ਤੋਂ ਬਾਅਦ ਵਾਪਸ ਨਹੀਂ ਆਈ ਤੇ ਫਿਰ ਉਸ ਦੀ ਬੰਦ ਪਈ ਖੜ੍ਹੀ ਕਾਰ ਦੇ ਵਿੱਚੋਂ ਉਹਦੀ ਲਾਸ਼ ਮਿਲੀ। ਤੇ ਹੁਣ ਉਸ ਦਾ ਕਤਲ ਹੋਇਆ ਜਾਂ ਕੀ ਚੱਕਰ ਹੈ, ਜਾਂ ਉਹਨੇ ਸੁਸਾਈਡ ਕੀਤਾ, ਜਾਂ ਉਹਦੀ ਮੌਤ ਕਿਵੇਂ ਹੋਈ ਹੈ, ਇਹਦੇ ਬਾਰੇ ਹਜੇ ਤੱਕ ਕੋਈ ਖੁਲਾਸਾ ਨਹੀਂ ਹੋਇਆ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਤੁਹਾਡਾ ਇਹਦੇ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।